ਜਾਣੀ ਜਿਹੜੇ ਮੁੰਡੇ ਨੇ ਗਲਤੀ ਕਰੀ ਆ, ਬਹੁਤ ਜ਼ਿਆਦਾ ਗਲਤ ਕਰਦਾ, ਕੋਠੇ ਤੇ ਖੜ ਕੇ ਸਾਰਿਆਂ ਨੂੰ ਗਾਲਾਂ ਕੱਢਦਾ ਸੀ। ਸਾਨੂੰ ਜੀਣਾ ਹਰਾਮ ਕਰਿਆ ਪਿਆ ਸਾਡੇ ਵਿਹੜੇ ਨੂੰ। ਹੁਣ ਫੋਨ ਵੀ ਕਰਦਾ ਸੀ। ਲੜਾਈ ਤੋਂ ਬਾਅਦ ਦੋ ਢਾਈ ਸੌ ਫੋਨ ਆਇਆ ਮੁੰਡੇ ਦੇ ਇਹਨਾਂ ਦੇ ਮੋਬਾਈਲ ਤੇ।
ਨਵੇਂ ਨਵੇਂ ਨੰਬਰਾਂ ਤੋਂ ਫੋਨ ਕਰਦਾ,
ਫੋਨ ਅੱਡੋ ਅੱਡੀ ਫੋਨ ਤੋਂ ਫੋਨ ਕਰਦਾ ਸੀ ਵੀ ਫੋਨ ਜਦ ਮੁੰਡਾ ਬੋਲਦਾ ਸੀ ਉਹਦਾ ਫੋਨ ਬੰਦ ਕਰਦਾ, ਜਦੋਂ ਆਪ ਬੋਲਦੀ ਸੀ ਫਿਰ ਉਹ ਗੰਦਾ ਮੰਦਾ ਬੋਲਦਾ ਸੀ ਉਹਨੂੰ।
ਫੋਨ ਵੀ ਚੇਂਜ ਕਰ ਲੈਂਦਾ ਸੀਗਾ ਉਹ।
ਨੰਬਰ ਚੇਂਜ। ਹਾਂਜੀ, ਮੇਰੀ ਸਿਸਟਰ ਸੀਗੀ ਇਹ, ਤੇ ਮਤਲਬ ਵੀਹ ਦਿਨ ਹੋਏ ਨੇ ਇਹਨਾਂ ਦੀ ਲੜਾਈ ਹੋਈ, ਤੇ ਕੋਠੇ ਤੇ ਮਤਲਬ ਖੜੇ ਉਹਨੇ ਇੰਨੇ ਕੁ ਗੰਦੇ ਵਰਡ ਬੋਲੇ ਕਿ ਵੀ ਨਹੀਂ ਸੁਣੇ ਜਾਂਦੇ ਸੀਗੇ। ਉਹਦੇ ਮਤਲਬ ਕਿ ਡਿਪਰੈਸ਼ਨ 'ਚ ਆ ਗਈ, ਉਹਨੂੰ ਮਤਲਬ ਪ੍ਰੋਬਲਮ ਹੋਈ, ਫਿਰ ਉਹਦੇ ਕਰਕੇ ਉਹਨੇ ਦਵਾਈ ਖਾਧੀ ਆ।
ਕੀ ਮਸਲਾ ਕੀ ਸੀ ਮੇਨ? ਕੀ ਮਸਲਾ ਸੀ?
ਮੇਨ ਬਸ ਕਿ ਉਹਨੂੰ ਇਹ ਸੈਰ ਕਰਨ ਜਾਂਦੇ ਸੀ, ਨਾਲ ਬੇਟਾ ਹੁੰਦਾ ਸੀਗਾ ਉਹਦਾ, ਉਹ ਮੁੰਡਾ ਉਹਨੂੰ ਤੰਗ ਕਰਦਾ ਸੀਗਾ ਵੀ ਜੇ ਤੂੰ ਮੈਨੂੰ ਫੋਨ ਨਹੀਂ ਕਰੇਂਗੀ, ਮੈਨੂੰ ਮਤਲਬ ਗਲਤ ਗੱਲਾਂ ਬੋਲਦਾ ਸੀ ਉਹਨੂੰ ਵੀ ਨਹੀਂ ਇੱਦਾਂ ਕਰੇਂਗੀ ਤਾਂ ਬਲੈਕਮੇਲ ਕਰਦਾ ਸੀ ਉਹਨੂੰ।
ਹਾਂਜੀ। ਕੌਣ ਮੁੰਡਾ ਕੌਣ ਸੀ ਉਹ?
ਮਹਿੰਦਰ ਮਹਿੰਦਰ ਸਾਡੇ ਪਿੰਡ ਦਾ ਹੀ ਆ ਮੁੰਡਾ ਉਹ।
ਮੁੰਡਾ ਵੀ ਮਹਿੰਦਰਾ ਪਿੰਡ ਦਾ ਸਾਡੇ ਦਾ, ਘੁਮਾਰਾਂ ਦਾ ਮੁੰਡਾ ਜੀ।
ਕਿਉਂ ਤੰਗ ਕਿਉਂ ਕਰਦਾ ਸੀ ਤੁਹਾਨੂੰ?
ਤੇ ਇੱਕ ਕੁੜੀ ਆ ਸਾਡੇ ਨਾਲ ਆ ਤੇ ਇੱਥੇ, ਉਹਨੂੰ ਵੀ ਤੰਗ ਕਰਦਾ ਸੀਗਾ।
ਆਹ ਦੇਖੋ ਜੀ, ਆ ਵੀ ਆਈ ਆ।
ਨਹੀਂ, ਕਿਉਂ ਤੰਗ ਕਿਉਂ ਕਰਦਾ ਸੀ?
ਕਿੱਥੇ ਆਹ ਆਹ ਕੁੜੀ ਨੂੰ ਵੀ ਤੰਗ ਕਰਦਾ ਸੀ।
ਆ ਉਹ ਕੋਠੇ ਤੇ ਖੜ ਕੇ ਜੀ ਬਾਹਲਾ ਹੀ ਗੰਦਾ ਮੰਦਾ ਬੋਲਦਾ, ਉਹ ਗਾਲਾਂ ਕੱਢਦਾ, ਬਹੁਤ ਜ਼ਿਆਦਾ ਕੱਢਦਾ।
ਇਹ ਇਹ ਕੁੜੀ ਨੂੰ ਵੀ ਕਹਿੰਦਾ ਸੀਗਾ ਉਹ ਵੀ ਜੇ ਤੂੰ ਮੇਰੇ ਨਾਲ ਨਹੀਂ ਗੱਲ ਇੱਦਾਂ ਕਰੇਂਗੀ, ਮੈਂ ਤੇਰੇ ਘਰ ਇੱਦਾਂ ਕਰੂੰ, ਆਏ ਮਤਲਬ ਗਲਤ ਇਹਨੂੰ ਵੀ ਡਰਾਬੇ ਦਿੰਦਾ ਸੀ। ਇਹਨੇ ਨਹੀਂ ਦੱਸਿਆ ਘਰੇ, ਇਹਨੇ ਅੱਜ ਸਾਨੂੰ ਦੱਸਿਆ ਗੇ।
ਫਿਰ ਕੀ ਲੜਕੀ ਨੇ ਕੀ ਕੀਤਾ ਉਸ ਤੋਂ ਬਾਅਦ?
ਇਹਨੂੰ ਧਮਕੀਆਂ ਦਿੰਦੇ ਆ ਜੀ।
ਇਹਨੇ ਦੱਸਿਆ ਹੀ ਨਹੀਂ ਕਿ ਡਰਦੀ ਸੀ, ਉਹ ਡਰਾਬਾ ਦਿੰ
ਉਹਨਾਂ ਦੇ ਘਰੇ ਜਾ ਕੇ ਕਿਹਾ,
ਉਹ ਲੜਕੀ ਨੇ ਕੀ ਕੀਤਾ ਜੀ?
ਹਾਂਜੀ, ਉਹਨੇ ਉਸ ਤੋਂ ਬਾਅਦ ਮਤਲਬ ਕਿ ਦਵਾਈ ਖਾਧੀ ਆ। ਉਹਨੇ ਸਾਨੂੰ ਕਿਸੇ ਨੂੰ ਦੱਸਿਆ ਨਹੀਂ ਵੀ ਦਵਾਈ ਖਾਧੀ ਆ। ਉਹ ਪਹਿਲਾਂ ਵੀ ਬਿਮਾਰ ਹੋ ਗਈ, ਸਾਨੂੰ ਸੀਗਾ ਵੀ ਉੱਦਾਂ ਕਰਕੇ ਬਿਮਾਰ ਹੋ ਗਈ ਉਹ। ਜਦੋਂ ਫਿਰ ਉਹਨੂੰ ਡਾਕਟਰ ਨੇ ਪੁੱਛਿਆ ਵੀ ਕੀ ਹੋਇਆ, ਉਹਨੇ ਉੱਥੇ ਜਾ ਕੇ ਦੱਸਿਆ ਵੀ ਮੈਂ ਦਵਾਈ ਖਾਧੀ ਆ।
ਹੁਣ ਲੜਕੀ
ਗਰੇਵਾਲ ਦੇ ਜੀ ਜਾ ਕੇ ਦੱਸਿਆ।
ਉਹਨੇ ਮਤਲਬ ਰਸਤੇ 'ਚ
ਹੁਣ ਲੜਕੀ ਦੀ ਹਾਲਤ ਕਿੱਦਾਂ?
ਡੈਥ ਹੋ
ਡੈਥ ਹੋ ਗਈ,
ਉਹ ਤਾਂ ਡੈਥ ਹੋ ਗਈ ਚਾਰ
ਗਈ, ਡੈਥ ਹੋ ਗਈ
ਡੈਡ ਹੋ ਗਈ।
ਵਜੇ ਕੱਲ।
ਉਹਦੀ।
ਹਾਂਜੀ,
ਹਾਂਜੀ, ਪਰਸੋਂ।
ਅੱਛਾ, ਕੀ ਉਮਰ ਸੀ ਲੜਕੀ ਦੀ?
ਪੈਂਤੀ ਛੱਤੀ ਸਾਲ ਦੀ ਸੀ।
ਉਹ ਵੀ ਹਾਂਜੀ ਹਾਂਜੀ ਦੋ
ਵਿਆਹੀ ਹੋਈ ਸੀ?
ਹਾਂਜੀ, ਦੋ ਬੇਟੇ ਆ,
ਬੱਚੇ ਨੇ, ਮੁੰਡੇ ਨੇ ਉਹਦੇ ਦੋ ਜੀ।
ਹੁਣ ਅੱਜ ਅੱਜ ਕਿਹੜੀ ਜਗ੍ਹਾ ਆਏ ਹੋ ਤੁਸੀਂ?
ਨੌਵੀਂ 'ਚ ਪੜ੍ਹਦਾ ਇੱਕ, ਦਸਵੀਂ 'ਚ ਪੜ੍ਹਦਾ।
ਅਸੀਂ ਬੁਲਾਰੇ ਤੋਂ ਆਏ ਹਾਂ ਜੀ,
ਅਸੀਂ ਬੁਲਾਰੇ ਤੋਂ।
ਸਦਰ ਥਾਣੇ ਪਹੁੰਚੇ
ਨਹੀਂ, ਅੱਜ ਥਾਣੇ ਆਏ ਹੋ
ਸੱਤਰ ਥਾਣੇ।
ਆਏ।
ਹਾਂਜੀ
ਸੱਤਰ ਥਾਣੇ ਪਹੁੰਚੇ ਹਾਂ ਜੀ।
ਤੇ ਕੰਪਲੇਂਟ ਕੀਤੀ ਹੈ?
ਹਾਂਜੀ।
ਕੀ ਕਹਿੰਦੇ ਕਿ ਮੁਲਾਜ਼ਮ ਕੀ ਕਹਿੰਦੇ?
ਹਜੇ ਤੱਕ ਸਾਡੀ ਕੋਈ ਨਹੀਂ
ਹਜੇ ਤਾਂ ਜੀ ਸਾਡੀ ਕੋਈ ਹਜੇ ਕੁਛ ਨਹੀਂ, ਸਾਡੀ ਕਾਰਵਾਈ ਹਜੇ ਹੋਈ ਨਹੀਂ ਗੀ, ਹਜੇ
ਜਾਣੀ ਕੋਈ ਸੁਣਵਾਈ ਨਹੀਂ ਹਜੇ ਹੈਗੇ, ਕੋਈ
ਸੁਣਵਾਈ ਨਹੀਂ ਹੋਈ ਅਜੇ ਸਾਡੀ ਕੋਈ।
ਹੋਈ ਨਹੀਂ ਜੀ ਸਾਡੀ ਕਾਰਵਾਈ ਕੋਈ।
ਹਜੇ ਕੋਈ ਸੁਣਵਾਈ, ਕਾਰਵਾਈ ਕਰੀ ਜਾਂਦੇ ਵਿਆਹ ਕਰ।
ਕੀ ਮਸਲਾ ਕੀ ਮਸਲਾ ਕੀ ਹੈ ਜੀ?
ਮੇਰਾ ਨਾਮ ਰਣਜੀਤ ਕੌਰ ਆ ਜੀ। ਅਸੀਂ ਜੀ ਕਹਿੰਦੇ ਹਾਂ ਵੀ ਉਹਨਾਂ ਦਾ ਘਰ ਦਾ ਜੀ ਜੀ ਚੱਕਿਆ ਜਾਣਾ ਚਾਹੀਦਾ, ਵੀ ਸਾਨੂੰ ਇਹ ਉਹਨਾਂ ਤੱਕ ਇਨਸਾਫ ਮਿਲਣਾ ਚਾਹੀਦਾ, ਸਾਨੂੰ ਸਾਡੇ ਪਿੰਡ ਦਾ ਇਨਸਾਫ ਹੋਣਾ ਚਾਹੀਦਾ। ਕੱਲ੍ਹ ਨੂੰ ਕੋਈ ਹੋਰ ਵੀ ਕਰ ਸਕਦਾ ਇਹ ਗੱਲ। ਜਾਣੀ ਜਿਹੜੇ ਮੁੰਡੇ ਨੇ ਗਲਤੀ ਕਰੀ ਆ, ਬਹੁਤ ਜ਼ਿਆਦਾ ਗਲਤ ਕਰਦਾ, ਕੋਠੇ ਤੇ ਖੜ ਕੇ ਸਾਰਿਆਂ ਨੂੰ ਗਾਲਾਂ ਕੱਢਦਾ ਸੀ। ਸਾਨੂੰ ਜੀਣਾ ਹਰਾਮ ਕਰਿਆ ਪਿਆ ਸਾਡੇ ਵਿਹੜੇ ਨੂੰ ਹੁਣ ਉਹਦਾ।
ਤੁਹਾਡੇ ਪਿੰਡ ਦਾ ਹੀ ਸੀ ਮੁੰਡਾ?
ਹਾਂਜੀ, ਸਾਡੇ ਪਿੰਡ ਦਾ ਹੀ ਆ ਮੁੰਡਾ। ਇਹਨਾਂ ਦੇ ਕੋਠੇ ਤੋਂ ਦੋ ਥੋੜ੍ਹਾ ਜਿਹਾ ਫਰਕ ਆ ਬਸ, ਦੋ ਸੌ ਕੁ ਗਜ, ਤਿੰਨ ਸੌ, ਢਾਈ ਤੋਂ ਦੋ ਤਿੰਨ ਸੌ ਗਜ ਪਿੱਛੇ ਜਗ੍ਹਾ ਇਹਨਾਂ ਦੀ। ਸਾਹਮਣੋ ਸਾਹਮਣੇ ਕੋਠੇ ਤੇ ਖੜ ਕੇ ਗੰਦਾ ਮੰਦਾ ਵੱਧ ਬੋਲਦਾ ਸੀ, ਫੋਨ ਵੀ ਕਰਦਾ ਸੀ।
ਲੜਾਈ ਤੋਂ ਬਾਅਦ ਫੋਨ ਵੀ ਕਰਦਾ ਸੀਗਾ ਫਿਰ,
ਲੜਾਈ ਤੋਂ ਬਾਅਦ ਦੋ ਢਾਈ ਸੌ ਫੋਨ ਆਇਆ ਮੁੰਡੇ ਦੇ ਇਹਨਾਂ ਦੇ ਮੋਬਾਈਲ ਤੇ।
ਨਵੇਂ ਨਵੇਂ ਨੰਬਰਾਂ ਤੋਂ ਫੋਨ ਕਰਦਾ,
ਫੋਨ ਅੱਡੋ ਅੱਡੀ ਫੋਨ ਤੋਂ ਫੋਨ ਕਰਦਾ ਸੀ ਵੀ ਫੋਨ ਜਦ ਮੁੰਡਾ ਬੋਲਦਾ ਸੀ ਉਹਦਾ ਫੋਨ ਬੰਦ ਕਰਦਾ, ਜਦੋਂ ਆਪ ਬੋਲਦੀ ਸੀ ਫਿਰ ਉਹ ਗੰਦਾ ਮੰਦਾ ਬੋਲਦਾ ਸੀ ਉਹਨੂੰ।
ਫੋਨ ਵੀ ਚੇਂਜ ਕਰ ਲੈਂਦਾ ਸੀਗਾ ਉਹ।
ਨੰਬਰ ਚੇਂਜ ਕਰ।
ਉਹਨੇ ਉਸ ਕਰਕੇ ਉਹਨੇ ਇਹ ਕਸਮ ਚੱਕਿਆ। ਸਾਨੂੰ ਕੋਈ ਪਤਾ ਨਹੀਂ, ਅਸੀਂ ਜਦੋਂ ਗਏ ਆ ਤਾਂ ਵਿਚਾਰੀ ਉਹ ਤੜਫਦੀ ਸੀ ਪਈ।
ਕਦੋਂ ਦੀ ਗੱਲ ਹੈ ਜੀ?
ਇਹ ਪਰਸੋਂ ਦੀ ਹੈ ਜੀ।
ਇਹ ਕੱਲ੍ਹ ਜੀ ਨੌ- ਪਰਸੋਂ ਦੀ ਜੀ ਨੌ ਵਜੇ ਦੀ ਗੱਲ ਵਾ, ਦਸ ਸਾਡੀ ਕੁੜੀ ਪੜ੍ਹਦੀ, ਉਹਦੇ ਕੋਲ ਪਟੂ ਆਹ ਕਰਦੀ ਸੀ, ਕੱਪੜਾ ਲਈ ਸਿਲਾਈ ਕਰਦੀ ਸੀਗੀ। ਉਹ ਤੋਂ ਬਾਅਦ ਜਦੋਂ ਕੁੜੀ ਗਈ, ਉਹਨੂੰ ਕਹਿੰਦੀ ਤੂੰ ਘਰ ਨੂੰ ਜਾ, ਮੈਨੂੰ ਉਲਟੀਆਂ ਲੱਗੀਆਂ। ਜਦੋਂ ਵਿਚਾਰੀ ਗਰੇਵਾਲ ਦੇ ਗਈ, ਉੱਥੇ ਇੱਕ ਜਾ ਕੇ ਕਿਹਾ ਵੀ ਮੈਂ ਦਵਾਈ ਪੀ ਲਈ।
ਉਹ ਵੀ ਪੁੱਛਿਆ ਨਾ ਡਾਕਟਰ ਨੇ,
ਡਾਕਟਰ ਨੇ ਪੁੱਛਿਆ ਵੀ ਮੈਂ ਦਵਾਈ ਪੀ ਲਈ।
ਦਵਾਈ ਪੀਣ ਤੋਂ ਬਾਅਦ ਡੈਥ ਹੋ ਗਈ?
ਘਰੇ ਤਾਂ ਉਹਨੇ ਘਰੇ ਤਾਂ ਦੱਸਿਆ ਹੀ ਨਹੀਂ ਉਹਨੇ ਕਿਸੇ ਨੂੰ।
ਹਾਂਜੀ, ਡੈਥ ਹੋਈ। ਦਵਾਈ ਪੀਤੇ ਤੋਂ ਬਾਅਦ ਫਿਰ ਡੀਐਮਸੀ ਚਲੀ ਗਈ, ਉੱਥੇ ਜਾ ਕੇ ਡੈਥ ਹੋਈ ਹੈ ਜੀ ਉਹਨਾਂ ਦੀ, ਡੇਢ ਘੰਟੇ ਬਾਅਦ ਹੋਈ।
ਡੇਢ ਘੰਟੇ ਬਾਅਦ,
ਚਾਹੋਗੇ ਕਿਹੜੀ ਜਗ੍ਹਾ ਹੈ?
ਨਿਰਮਲ ਸਿੰਘ ਜੀ, ਮੈਂ ਪਿੰਡ ਬੁਲਾਰਾ।
ਹਾਂਜੀ, ਕੀ ਮਸਲਾ ਕੀ ਹੈ?
ਜਿਹੜਾ ਮਸਲਾ ਇਹੀ ਹੈ ਜੀ, ਇਹ ਸਾਡੀ ਮਤਲਬ ਰਿਲੇਟਿਵ ਸੀਗੇ ਬਹੁਤ ਜ਼ਿਆਦਾ ਨਜ਼ਦੀਕ ਜੀ, ਠੀਕ ਹੈ ਜੀ। ਤੇ ਇਹਨਾਂ ਨੇ ਇੰਨਾ ਜ਼ਿਆਦਾ ਉਹਨੂੰ ਕੁੜੀ ਨੂੰ ਫੋਰਸ ਕਰਦਾ ਸੀ, ਬਹੁਤ ਜ਼ਿਆਦਾ ਦਬਾਅ ਪਾਉਂਦਾ ਸੀ ਉੱਤੇ, ਮਤਲਬ ਇਹਨਾਂ ਉਹਨੂੰ ਪਰੇਸ਼ਾਨ ਕਰਤਾ ਕਿ ਮਰਨ ਲਈ ਮਜਬੂਰ ਕਰਤਾ ਉਹਨੂੰ। ਬਹੁਤ ਟਾਈਮ ਤੋਂ ਕਰ ਰਿਹਾ ਸੀ, ਜਾਣੀ ਥੋੜ੍ਹੇ ਟਾਈਮ ਤੋਂ ਨਹੀਂ, ਬਹੁਤ ਟਾਈਮ ਤੋਂ ਕਰ ਰਿਹਾ ਸੀ ਉਹ।
ਇਹ ਕੋਈ ਲੜਕਾ ਕੌਣ ਸੀ ਉਹ? ਕਿਉਂ ਇਹ ਕਿਉਂ ਇੱਦਾਂ ਕਿਉਂ ਕਰਦਾ ਸੀ?
ਲੜਕਾ ਮਹਿੰਦਰ ਸਿੰਘ ਜੀ ਬੁਲਾਰਾ, ਹਰਬੰਸ ਸਿੰਘ। ਬਸ ਬਦਤਮੀਜੀ ਜੀ, ਬੇਵਕੂਫੀ।
ਹੂੰ
ਜਦੋਂ ਬੱਚੇ ਨੇ ਆਪਣਾ ਬੱਚਾ ਲਾਈਕ ਨਹੀਂ ਕਰਦਾ ਤੁਹਾਨੂੰ, ਜੋ ਕੋਈ ਰਿਸਪੌਂਸ ਨਹੀਂ ਦਿੰਦਾ, ਆਪਾਂ ਬੱਚੇ ਨੂੰ ਕਿਉਂ ਪਰੇਸ਼ਾਨ ਕਰਦੇ ਹਾਂ?
ਹੂੰ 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 ਤੇ
ਉਹਨੂੰ ਇੰਨਾ ਪਰੇਸ਼ਾਨ ਕਰਦਾ ਸੀ, ਕੁਛ ਕਹਿਣ ਦੀ ਹੱਦ ਨਹੀਂ।
ਤੇ ਉਹ ਵਿਆਹੀ ਹੋਈ ਸੀ?
ਹਾਂਜੀ ਬਾਈ, ਉਹ ਦੋ ਬੱਚੇ ਆ, ਦੋ ਬੱਚੇ।
ਅੱਛਾ, ਹਸਬੈਂਡ ਕਿੱਥੇ ਸੀ ਉਹਨਾਂ ਦਾ?
ਹਸਬੈਂਡ ਉਹਨਾਂ ਦੇ ਬਾਹਰ ਸੀ।
ਅੱਛਾ, ਤੇ ਉਸ ਤੋਂ ਬਾਅਦ ਕੀ ਹੋਇਆ ਲੜਕੀ ਨੂੰ?
ਹਾਂਜੀ। ਲੜਕੇ ਨੇ ਕਹਿੰਦੇ ਡੈਥ ਕਰ ਲਈ ਆਪਣੇ, ਮਜਬੂਰ ਮਜਬੂਰ ਹੋ ਕੇ ਦਵਾਈ ਖਾ ਲਈ।
ਦਵਾਈ ਖਾਧੀ ਸੀ? ਅੱਛਾ,
ਜਦੋਂ ਇੰਨਾ ਮਜਬੂਰ ਕਰਤਾ, ਮਰਨ ਲਈ ਮਜਬੂਰ ਕਰਤਾ ਉਸ ਇਨਸਾਨ ਨੇ ਉਹਨੂੰ।
ਹੁਣ ਅੱਜ ਕਿਹੜੀ ਜਗ੍ਹਾ ਆਏ ਹੋ Punjab?
ਅਸੀਂ ਸਦਰ ਥਾਣਾ ਆਏ ਆ ਜੀ ਅਸੀਂ ਇਨਸਾਫ ਲੈਣ ਲਈ। ਸਾਨੂੰ ਇਨਸਾਫ ਚਾਹੀਦਾ।
ਇਨਸਾਫ ਦੀ ਮੰਗ ਇਹੀ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਬਸ।
ਤੇ ਉਹ ਲੜਕਾ ਕਿੱਥੇ ਹੈ ਜੀ ਇਸ?
ਉਹ
ਲੜਕਾ ਫਰਾਰ ਆ ਜੀ,
ਲੜਕਾ ਜੀ ਇਸ ਵੇਲੇ ਫਰਾਰ
ਘਰੋਂ ਫਰਾਰ ਨੇ, ਸਾਰਾ
ਉਹਤੇ
ਹੋ ਗਏ।
ਟੱਬਰ ਹੀ ਫਰਾਰ, ਜਿੰਦਾ ਲੱਗਿਆ ਹੋਇਆ ਉਹਨਾਂ ਦੇ।
ਕਾਰਵਾਈ ਹੋਣੀ ਚਾਹੀਦੀ ਆ।
ਵੀਰੇ, ਹੁਣ ਤਾਂ ਰੋਟੀ ਪਕਾਉਣ ਲਈ ਵੀ ਨਹੀਂ।